ਕਹਿ ਸਕਦੇ, ਅੱਜ ਤਾਂ ਇਹੀ ਕਹਿ ਸਕਦੇ ਆ, ਇਹ ਮਾਨਸੂਨ ਸੱਤਰ 'ਚ ਪਤਾ ਲੱਗੂ ਵੀ ਵਿਰੋਧੀ ਧਿਰ ਕੀ ਕਰਦੀ ਆ ਤੇ ਕੀ। ਔਰ ਇਹ ਤੋਂ ਬਾਅਦ ਜਿਹੜੇ ਐਨਡੀਏ ਦੇ ਘਟਕ ਨੇ, ਨਿਤਿਸ਼ ਕੁਮਾਰ ਆ, ਠੀਕ ਆ, ਇਹ ਤੋਂ ਅਗਾਂਹ ਚੰਦਰ ਬਾਬੂ ਨਾਇਡੂ ਜੀ ਆ, ਨਵੀਆਂ ਪਾਰਟੀਆਂ, ਉਹਨਾਂ ਦਾ ਰੁਖ ਕੀ ਆ ਕਿਸਾਨਾਂ ਪ੍ਰਤੀ, ਇਹ ਵੀ ਸਾਡੇ ਸਾਹਮਣੇ ਆਜੂ ਜਦੋਂ VOTING ਹੋਊਗੀ। ਦੂਸਰਾ, ਆ ਜਿੰਨੇ ਅੱਜ ਔਜਲਾ ਸਾਹਿਬ ਸਾਨੂੰ ਇੱਥੇ ਮਿਲੇ ਨਹੀਂ ਹੈਗੇ, ਸਾਨੂੰ ਜੋ ਖਬਰ ਮਿਲ ਰਹੀ ਗੁਰਦਾਸਪੁਰ ਚ ਰੰਧਾਵਾ ਸਾਹਿਬ ਵੀ ਨਹੀਂ ਹੈਗੇ। ਇਹਦਾ ਮਤਲਬ ਸਪਸ਼ਟ ਆ ਵੀ ਔਜਲਾ ਜੀ, ਤੁਹਾਡੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਜਿਹੜੇ ਦਾਅਵੇ ਕਰਦੀ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ, ਉਹਨਾਂ ਨੂੰ ਜਲੰਧਰ ਦੀ ਇਲੈਕਸ਼ਨ ਜਿੱਤਣ ਦੀ ਹੋੜ ਲੱਗੀ ਹੋਈ ਆ। ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਇਹ ਸਪਸ਼ਟ ਆ। ਇਸ ਕਰਕੇ ਔਜਲਾ ਸਾਹਿਬ ਦੇ ਮੁਰਦਾਬਾਦ ਦੇ ਨਾਰੇ ਅਸੀਂ ਲਾਏ ਹੋਏ ਅੱਜ ਇੱਥੇ। ਦੂਸਰਾ, ਜੇ ਤੁਸੀਂ ਵੋਟਾਂ ਲਈਆਂ ਅੰਮ੍ਰਿਤਸਰ ਤੋਂ, ਐਮਪੀ ਬਣਾਇਆ ਤੁਹਾਨੂੰ ਅੰਮ੍ਰਿਤਸਰ ਵਾਲਿਆਂ ਨੇ, ਤੁਹਾਡੇ ਦਰ ਤੇ ਅੱਜ ਆਏ ਸੀ, ਤੁਹਾਨੂੰ ਆ ਕੇ ਮੰਗ ਪੱਤਰ ਲੈਣਾ ਸੀ। ਜੋ ਅਸੀਂ ਗੱਲਾਂ ਚੱਕੀਆਂ, ਉਹਨਾਂ ਦਾ ਬੇਟਾ ਕਹਿੰਦਾ ਵੀ ਮੈਨੂੰ ਇੰਨੀ ਸਿਆਸੀ ਸੂਝ-ਬੂਝ ਨਹੀਂ ਹੈਗੀ, ਮੈਂ ਤੁਹਾਡੇ ਨਾਲ ਕਮਿਟਮੈਂਟ ਨਹੀਂ ਕਰ ਸਕਦਾ। ਇਹਦਾ ਮਤਲਬ ਉਹਨਾਂ ਦਾ ਪੱਖ ਸਪਸ਼ਟ ਨਹੀਂ ਹੈ। ਅਸੀਂ ਰਾਜਾ ਵੜਿੰਗ ਨੂੰ ਵੀ ਦੋਸ਼ੀ ਮੰਨਦੇ ਹਾਂ, ਜਿਹੜਾ ਪ੍ਰਦੇਸ਼ ਦਾ ਅਧਿਅਕਸ਼ ਆ, ਕਾਂਗਰਸ ਪਾਰਟੀ ਪੰਜਾਬ ਦਾ ਪ੍ਰਧਾਨ ਆ, ਉਹਨੇ ਵੀ ਆਪਣੇ ਪਾਰਲੀਮੈਂਟਾਂ ਨੂੰ ਨਹੀਂ ਕਿਹਾ। ਸੱਚੀਓ ਜੇ ਸਾਥੋਂ ਪਰਾਲੀ ਹੁੰਦੀ ਤਾਂ ਅਸੀਂ ਔਜਲਾ ਸਾਹਿਬ ਦਾ ਪੁਤਲਾ ਫੂਕਦੇ ਅੱਜ, ਠੀਕ ਆ। ਔਰ ਗਾਹਾਂ ਇਸ ਗੱਲਾਂ ਦਾ ਲਾਂਗੇ, ਜਵਾਬਦੇਹੀ ਲਹਾਂਗੇ ਵੀ ਕਿਵੇਂ ਕਿਸਾਨ ਘਰ ਆਉਂਦੇ ਆ ਤੇ ਐਮਪੀ ਘਰ ਕਿਉਂ ਨਹੀਂ ਮਿਲਦੇ ਹੈਗੇ।
ਸੋ ਪੰਜਾਬ ਸਰਕਾਰ ਨੇ ਇਸ ਵਾਰ ਮੂੰਗ ਦੀ ਜਿਹੜੀ ਫਸਲ ਆ ਉਹ ਉਹਦੀ ਖਰੀਦਦਾਰੀ ਨਹੀਂ ਖਰੀਦ ਨਹੀਂ ਕੀਤੀ, ਇੱਥੇ ਕੀ ਕਹਿਣਾ? ਕਿਉਂਕਿ ਲਗਾਤਾਰ ਸੀਐਮ ਸਾਹਿਬ ਵੀ ਜਲੰਧਰ 'ਚ ਬੈਠੇ ਹੋਏ ਨੇ, ਤੁਸੀਂ ਕਿਹਾ ਬਾਕੀ ਸਾਰੇ ਜਲੰਧਰ।
ਦੋ ਦੋ ਗੱਲਾਂ, ਜਦੋਂ ਤੱਕ ਕੇਂਦਰ ਦੀ ਲੜਾਈ ਦਾ ਸਵਾਲ ਹੈ ਉਹ ਲੜ ਰਹੇ ਹੈਗੇ ਆ, ਉਹ ਲੜੀ ਜਾ ਰਹੀ ਹੈ। ਜਦੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਹੈਗਾ, ਇਹਦਾ ਕੁੱਲ ਮਿਲਾ ਕੇ ਗੱਲ ਕਰੀਏ ਵੀ ਜਿਹੜੀ ਪੰਜਾਬ ਸਰਕਾਰ ਗੱਲਾਂ ਲੈ ਕੇ ਆਈ ਸੀ ਚੋਣਾਂ ਦੇ ਵਿੱਚ, ਉਹ ਇੱਕ ਵੀ ਵਾਅਦਾ ਵਫਾ ਨਹੀਂ ਕਰ ਸਕਦੀ ਖੇਤੀ ਸੈਕਟਰ ਲਈ। ਨਾ ਖੇਤੀ ਨੀਤੀ ਬਣੀ, ਨਾ ਕੋਈ ਫਸਲਾਂ ਦੀ ਖਰੀਦ ਹੋਈ, ਇਹ ਸਪਸ਼ਟ ਆ। ਤਾਂ ਹੀ ਉਹਨਾਂ ਨੇ ਦੇਖ ਲਿਆ, ਉਹਨਾਂ ਨੂੰ ਸਬਕ ਤਾਂ ਪੰਜਾਬ ਵਾਲਿਆਂ ਨੇ ਸਿਖਾ ਹੀ ਦਿੱਤਾ ਐਮਪੀ ਵਾਲੇ ਇਲੈਕਸ਼ਨਾਂ 'ਚ, ਤੇ ਰਹਿੰਦਾ ਖਹਿੰਦਾ ਹੁਣ ਜਲੰਧਰ ਵਾਲੇ ਦੱਸ ਦੇਣਗੇ।
ਔਜਲਾ ਸਾਹਿਬ ਦੇ ਬੇਟਾ ਕਹਿੰਦੇ ਕਿ ਜਦੋਂ ਕਿਸਾਨੀ ਅੰਦੋਲਨ ਚੱਲਿਆ, ਔਜਲਾ ਸਾਹਿਬ ਆਪ ਦੋ ਸਾਲ ਉੱਥੇ ਜੰਤਰ ਮੰਤਰ ਤੇ ਧਰਨਾ ਦਿੱਤਾ ਕਿਸਾਨਾਂ ਦੇ ਹੱਕ ਵਿੱਚ। ਇਹ ਨਹੀਂ ਕਿਹਾ ਜਾ ਸਕਦਾ ਕਿਸਾਨੀ ਵਿਰੋਧੀ ਹੈਗੇ ਔਜਲਾ ਸਾਹਿਬ।
ਦੇਖੋ ਦੇਖੋ ਜੋ ਉਹਨਾਂ ਨੇ ਪਿੱਛੇ ਕੀਤਾ ਉਹ ਆਪਣੀ ਥਾਂ ਆ, ਅੱਜ ਉਹਨਾਂ ਦਾ ਚਿਹਰਾ ਤਾਂ ਨੰਗਾ ਹੋ ਗਿਆ ਨਾ। ਜੇ ਤਾਂ ਔਜਲਾ ਸਾਹਿਬ ਕਹਿ ਦੇਣ ਮੈਨੂੰ ਨਹੀਂ ਸੀ ਪਤਾ, ਜੇ ਪਤਾ ਸੀ ਤੇ ਫਿਰ ਕਿਉਂ ਨਹੀਂ ਆਏ? ਦੋ ਘੰਟੇ ਕੱਢ ਕੇ ਆ ਸਕਦੇ ਵੀ ਕਿਸਾਨ ਸਾਡੇ ਦਰ ਤੇ ਆ ਰਹੇ ਸੀ, ਉਹਨਾਂ ਦੀ ਗੱਲ ਸੁਣੀਏ। ਸਾਡਾ ਪ੍ਰੋਗਰਾਮ ਤੇ ਲਗਭਗ ਮਹੀਨਾ ਪਹਿਲੋਂ ਦਾ ਅਨਾਉਂਸਮੈਂਟ ਹੋਇਆ ਹੋਇਆ, ਪੂਰੀ ਦੁਨੀਆ ਜਾ ਰਹੀ, ਦੁਨੀਆ ਦੀ ਪ੍ਰੈਸ ਜਾ ਰਹੀ ਆ। ਇਹਦਾ ਮਤਲਬ ਸਾਨੂੰ ਇਗਨੋਰ ਕਰਨਾ, ਔਰ ਅਸੀਂ ਇਸ ਗੱਲ ਨੂੰ ਕਦੀ ਮਾਫ ਨਹੀਂ
ਹਲਕਾ ਖਡੂਰ ਸਾਹਿਬ ਐਮਪੀ ਦੇ ਘਰ ਦੇ ਬਾਹਰ ਵੀ ਜਿਹੜਾ ਕਿਸਾਨ ਪਹੁੰਚੇ ਨੇ ਔਰ ਕਿੰਨੇ ਕਿੰਨੇ ਸੂਬਿਆਂ 'ਚ ਕਿਸਾਨਾਂ ਵੱਲੋਂ ਮੰਗ ਪੱਤਰ ਦਿੱਤੇ?
ਲਗਭਗ ਤੇਰਾਂ ਸੂਬਿਆਂ ਦੇ ਵਿੱਚ ਕਿਸਾਨਾਂ ਸਾਡੀਆਂ ਦੋਵਾਂ ਫੋਰਮਾਂ ਦੇ, ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਦੇ ਸਾਥੀ ਹੈਗੇ ਆ, ਮੰਗ ਪੱਤਰ ਸੈਂਕੜੇ ਐਮਪੀਜ਼ ਨੂੰ ਦੇ ਰਹੇ ਆ। ਹਾਂ, ਅੰਮ੍ਰਿਤਪਾਲ ਜੀ ਤਾਂ ਹੈ ਨਹੀਂ ਗੇ, ਉਹਨਾਂ ਦੇ ਪਿਤਾ ਜੀ ਉੱਥੇ ਸੀ, ਉਹ ਸਾਨੂੰ ਪੱਕਾ ਹੀ ਪਤਾ। ਐਜ ਏ ਐਮਪੀ, ਕਿਉਂਕਿ ਉਹ ਐਮਪੀ ਨੇ ਤਰਨਤਾਰਨ ਦੇ, ਅਸੀਂ ਮੰਗ ਪੱਤਰ ਉਹਨਾਂ ਨੂੰ ਵੀ ਦੇਣਾ ਸੀ।
ਸਿਮਰਨ ਮਤਲਬ ਹੈ ਕਿ ਮੈਂ ਇੱਕ ਹੀ ਗਾੜ ਸ਼ੁਰੂ ਕੀਤਾ।
ਦੇਖੋ, ਇੱਕ ਤਾਂ ਅਗਲਾ ਕਦਮ ਹੈਗਾ ਵੀ ਸਤਾਰਾਂ ਅਠਾਰਾਂ ਨੂੰ ਅੰਬਾਲੇ ਦੇ ਵਿੱਚ ਦੋ ਦਿਨ ਦਾ ਮੋਰਚਾ ਐਸਐਸਪੀ ਅੰਬਾਲਾ ਖਿਲਾਫ ਖੋਲ ਰਹੇ ਆ, ਜਿਹੜੇ ਨੌਜਵਾਨ ਗ੍ਰਿਫਤਾਰ ਨੇ।
ਕੰਮ ਤੇ
ਅਗਲਾ ਪ੍ਰੋਗਰਾਮ ਤੁਹਾਨੂੰ ਸਤਾਰਾਂ ਅਠਾਰਾਂ ਵਿੱਚ ਹੀ ਐਲਾਨ ਆ ਜਾਊਗਾ।